ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਇੱਕ ਨਵਾਂ ਗੁਲਾਬ ਨੂੰ ਤਿਆਰ ਕਰਨ ਵਾਸਤੇ ਉਹਦੀ ਗ੍ਰਾਫਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਤਾਂ ਸਭ ਤੋਂ ਪਹਿਲੇ ਤਾਂ ਤੁਸੀਂ ਆਪਾਂ ਦੇਖੋ, ਇਸ ਵੀਡੀਓ ਦੇ ਵਿੱਚ ਆਪਾਂ ਗੁਲਾਬ ਦੀ ਕਲਮ ਲਗਾ ਕੇ ਆਪਾਂ ਗੁਲਾਬ, ਦੇਸੀ ਗੁਲਾਬ ਤਿਆਰ ਕਰ ਲਿਆ। ਤਾਂ ਉਸ ਤੋਂ ਬਾਅਦ ਕੀ ਹੈ, ਉਹਨੂੰ ਪ੍ਰੋਸੈਸ ਚੱਲ ਰਿਹਾ ਕਿ ਉਹਨੂੰ ਸਿੰਗਲ ਕਰਨ ਦਾ, ਟਾਹਣੀਆਂ ਕੱਟ ਕੇ ਉਸ ਨੂੰ ਆਪਾਂ ਸਿੰਗਲ ਕਰ ਰਹੇ ਹਾਂ। ਤਾਂ ਸਿੰਗਲ ਕਰਨ ਤੋਂ ਬਾਅਦ ਵਾਰੀ ਆਉਂਦੀ ਹੈ ਇਸ ਨੂੰ ਗ੍ਰਾਫਟਿੰਗ ਕਰਨ ਦੀ। ਤਾਂ ਜਿਸ ਲਈ ਆਪਾਂ ਕਿਸੇ ਮਲਟੀ ਕਲਰ ਜਾਂ ਹਾਈਬ੍ਰਿਡ ਗੁਲਾਬ ਦੇ ਵਿੱਚੋਂ ਆਪਾਂ ਕੀ ਹੈ, ਟਾਹਣੀਆਂ ਕੱਟ ਲੈਂਦੇ ਹਾਂ। ਕਟਿੰਗ ਤੋਂ ਬਾਅਦ ਇਸ ਨੂੰ ਪਾਣੀ ਦੇ ਵਿੱਚ ਸਟੋਰ ਕਰਦੇ ਹਾਂ। ਤੇ ਆਪਾਂ ਦੇਖ ਰਹੇ ਹਾਂ ਕਿ ਉਸ ਤੋਂ ਬਾਅਦ ਛੋਟੀ ਛੋਟੀ 10-10, 12-12 ਇੰਚ ਦੀ ਕਲਮ ਕੱਟ ਕੇ ਕਲਮ ਦੇ ਵਿੱਚੋਂ ਨਾ ਆਪਾਂ ਛੋਟਾ ਛੋਟਾ ਪੀਸਿਸ ਨਿਕਾਲਦੇ ਹਾਂ ਇਹਨਾਂ ਦੇ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪੀਸਿਸ ਨਿਕਾਲ ਰਹੇ ਗ੍ਰਾਫਟਿੰਗ ਕਰਨ ਵਾਸਤੇ। ਤਾਂ ਇਸ ਨੂੰ ਵੀ ਆਪਾਂ ਪਾਣੀ ਦੇ ਵਿੱਚ ਰੱਖਦੇ ਹਾਂ ਜਦੋਂ ਤੱਕ ਆਪਾਂ ਪਿਉਂਦ ਨਹੀਂ ਕਰਦੇ। ਤਾਂ ਗ੍ਰਾਫਟਿੰਗ ਕਰਨ ਵੇਲੇ ਕੀ ਹੈ, ਜਿਹੜੇ ਆ ਪੀਸਿਸ ਆਪਾਂ ਨਿਕਾਲੇ ਆ, ਜਿਹੜਾ ਨਵਾਂ ਗੁਲਾਬ ਆਪਣਾ ਤਿਆਰ ਹੋ ਰਿਹਾ ਦੇਸੀ, ਉਹਦੇ ਵਿੱਚ ਆਪਾਂ ਇਸ ਚੀਜ਼ ਨੂੰ ਐਡ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਛੋਟੇ ਛੋਟੇ ਪੀਸਿਸ ਜਿਹੜੇ ਆਪਾਂ ਨਿਕਾਲੇ ਸੀ ਪੁਰਾਣੇ ਗੁਲਾਬ ਚੋਂ, ਤਾਂ ਉਹਨੂੰ ਐਡ ਕਰ ਰਹੇ ਆ। ਔਰ ਉਸ ਤੋਂ ਬਾਅਦ ਕੀ ਹੈ, ਇਸ ਨੂੰ ਟੇਪਿੰਗ ਕਰ ਦਿੰਦੇ ਆ। ਤਾਂ ਪੀਸਿਸ ਲਗਾਉਣ ਤੋਂ ਬਾਅਦ ਤੁਸੀਂ ਇਹ ਦੇਖੋ ਕਿਸ ਤਰ੍ਹਾਂ ਉੱਪਰ ਪੰਨਾ ਵਗੈਰਾ ਚੜਾਇਆ ਜਾ ਰਿਹਾ ਹੈ ਜਾਂ ਟੇਪਿੰਗ ਕੀਤੀ ਜਾ ਰਹੀ ਹੈ। ਤਾਂ ਟੇਪਿੰਗ ਤੋਂ ਬਾਅਦ ਦੋਸਤੋ ਵਾਰੀ ਆਉਂਦੀ ਹੈ ਜਿਹੜੇ ਇਹਦੇ ਉੱਪਰ ਤੁਸੀਂ ਦੇਖ ਰਹੇ ਹੋ ਟਾਹਣੀਆਂ ਦੇ ਵਧੀਆਂ ਹੋਈਆਂ, ਇਸ ਨੂੰ ਕੱਟਣ ਦੀ। ਤਾਂ ਜਿਹੜੀਆਂ ਉੱਪਰ ਤੁਸੀਂ ਪੱਤੇ ਦੇਖ ਰਹੇ ਹੋ, ਉਹਨਾਂ ਸਾਰੀ ਟਾਹਣੀਆਂ ਉਹਨੂੰ ਉੱਪਰੋਂ ਕੱਟ ਦਿੰਦੇ ਆ। ਕੱਟਣ ਤੋਂ ਬਾਅਦ ਕੀ ਹੈ, ਜਿਹੜੀ ਥੱਲੋਂ ਗ੍ਰਾਫਟਿੰਗ ਸ਼ੁਰੂ ਹੁੰਦੀ ਹੈ, ਜਿਹੜੀ ਨੀਚੋਂ ਆ ਫੁਟਾਰਾ ਚੱਕ ਗਿਆ, ਤਾਂ ਉਸ ਤੋਂ ਬਾਅਦ ਆਪਣਾ ਫਾਈਨਲ ਰਿਜ਼ਲਟ ਆਪਣਾ ਨਿਕਲ ਕੇ ਆ ਸਾਹਮਣੇ ਆਉਂਦਾ, ਜਿਹੜਾ ਤੁਸੀਂ ਪਾਰਕਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਲੱਗਾ ਦੇਖਦੇ ਹੋ ਮਲਟੀ ਕਲਰ ਗੁਲਾਬ। ਤਾਂ ਫਾਈਨਲੀ ਇਸ ਤਰ੍ਹਾਂ ਤਿਆਰ ਹੋ ਜਾਂਦਾ ਹੈ। ਤਾਂ ਇਹ ਦੋਸਤੋ ਪ੍ਰੋਸੈਸ ਸੀ ਗੁਲਾਬ ਦਾ। ਤਾਂ ਠੀਕ ਹੈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ। Thank you.